ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਦੋਸਤੋ, ਅੱਜ ਪਹੁੰਚੇ ਆ ਪਿੰਡ ਪਰਿੰਗੜੀ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਬਿੰਦੇ ਤੇ ਭਿੰਦੇ ਕੋਲ ਆਏ, ਆ ਗਿਆ ਬਿੰਦਾ ਤੇ ਛਾ ਗਿਆ ਭਿੰਦਾ। ਠੀਕ ਆ ਜੀ। ਅੱਜ ਹਰ ਵਾਰ ਦੀ ਤਰ੍ਹਾਂ ਵੀਰ ਹੋਣੀ ਤਕਰੀਬਨ ਚਾਰ ਕੁ ਪਸ਼ੂ ਲੈ ਕੇ ਆਏ ਆ, ਤੇ ਪਿਛਲੀ ਵੀਡੀਓ ਦੇ ਵਿੱਚ ਵੀ ਆਪਾਂ ਤੁਹਾਨੂੰ ਤਿੰਨ ਚਾਰ ਨਗ ਦਿਖਾਏ ਸੀ। ਵੈਸੇ ਪਸ਼ੂ ਜਿਹੜੇ ਸੇਲ ਹੋ ਗਏ ਆ, ਠੀਕ ਆ ਜੀ। ਤੇ ਮਾਲ ਇਸੇ ਤਰ੍ਹਾਂ ਬਿਲਕੁਲ ਜਾਇਜ਼ ਰੇਟਾਂ ਦੇ ਉੱਤੇ ਆਉਂਦਾ ਰਹਿੰਦਾ, ਸਸਤੇ ਸਸਤੇ ਭਾਅ ਹੁੰਦੇ ਆ, ਠੀਕ ਆ ਜੀ। ਤੇ ਹਰੀਕੇ ਪੱਤਣ ਤੋਂ ਕੋਈ ਵੀ ਸੱਜਣ ਆਪਣਾ ਆ ਰਿਹਾ ਮਾਲਵੇ ਵਾਲੀ ਸਾਈਡ ਤੋਂ, ਤੇ ਹਰੀਕੇ ਪੱਤਣ ਤੋਂ ਇੱਕ ਸੜਕ ਪਰਿੰਗੜੀ ਵਾਇਆ, ਠੀਕ ਆ ਜੀ, ਪੱਟੀ ਨੂੰ ਆਉਂਦੀ ਆ, ਤੇ ਇਸੇ ਸੜਕ ਦੇ ਉੱਪਰ ਵੀਰ ਭਿੰਦੇ ਹੋਣਾ ਦਾ ਘਰ ਆ, ਪਿੰਦੇ ਹੋਣਾ ਦਾ ਘਰ ਆ, ਠੀਕ ਆ ਜੀ। ਤਾਂ ਤਰੀਕ ਅੱਜ ਨੋਟ ਕਰ ਲਓ ਦੋ ਅਪ੍ਰੈਲ ਤੇ ਸਮਾਂ ਕੋਈ ਮਾਰਨਿੰਗ ਦੇ ਦਸ ਕੁ ਵਜੇ ਦਾ। ਚਾਰ ਵਹਿੜਾਂ ਤੁਹਾਨੂੰ ਦਿਖਾਉਣੀਆਂ, ਸੌਰੀ ਚਾਰ ਵਹਿੜਾਂ ਨੇ ਤੇ ਚਾਰੇ ਪਸ਼ੂ ਬਿਲਕੁਲ ਸੱਜਰ ਤਾਜੇ ਸੂਏ ਸੁਵਾਏ ਆ। ਕਿੰਨਾ ਕਿੰਨਾ ਸਮਾਂ ਹੋ ਗਿਆ ਇਹਨਾਂ ਨੂੰ ਸੂਇਆਂ ਨੂੰ ਤੇ ਕੀ ਕੀ ਇਸ ਵਕਤ ਥੱਲੇ ਮਿਲਕ ਹਾਜ਼ਰ ਆ, ਠੀਕ ਆ ਜੀ। ਪੂਰੀ ਪ੍ਰੋਪਰ ਡਿਟੇਲ ਦੇ ਵਿੱਚ ਚੱਲਾਂਗੇ ਆਪਾਂ। ਬੜੇ ਜਾਇਜ਼ ਆ ਤੇ ਛੋਟੇ ਛੋਟੇ ਭਾਅ ਫੜਦੇ ਹੁੰਦੇ ਆ। ਸੋ ਮੇਰਾ ਭਰਾ ਵੀਡੀਓ ਨੂੰ ਐਂਡ ਤੱਕ ਦੇਖ ਲਿਓ, ਪੂਰੀ ਜਾਣਕਾਰੀ ਤੁਹਾਨੂੰ ਮਿਲ ਜੂਗੀ। ਆਓ ਕਰਦੇ ਹਾਂ ਪੂਰੀ ਗੱਲਬਾਤ। ਸਭ ਤੋਂ ਪਹਿਲਾਂ ਬਿੰਦੇ ਬਾਈ, ਸਤਿ ਸ੍ਰੀ ਅਕਾਲ।
ਜੀ ਸਤਿ ਸ੍ਰੀ ਅਕਾਲ ਸਭ ਭੈਣਾਂ ਭਰਾਵਾਂ ਨੂੰ, ਸਤਿ ਸ੍ਰੀ ਅਕਾਲ ਵੀਰ ਜੀ, ਜਿੰਨੇ ਚੈਨਲ ਨੂੰ ਵੇਖਣ ਦੇ।
ਮਹਾਰਾਜ ਠੀਕ ਠਾਕ ਜੀ?
ਹਾਂ, ਕਿਰਪਾ ਬਾਪੂ ਦੀ, ਮਾਲਕ ਦੇ ਸੱਚੇ ਪਾਤਸ਼ਾਹ ਦੀ।
ਹੋਰ ਭਿੰਦਿਆ ਕੀ ਹਾਲ ਚਾਲ ਜੀ?
ਰਾਜ ਵੀਰ ਜੀ ਸਤਿ ਸ੍ਰੀ ਅਕਾਲ। ਹੋਰ ਸੁਣਾਓ, ਠੀਕ ਠਾਕ ਜੋ?
ਸਤਿ ਸ੍ਰੀ ਅਕਾਲ ਭਾਜੀ। ਵਧੀਆ ਵਧੀਆ ਮਹਾਰਾਜ, ਠੀਕ ਠਾਕ।
ਵਧੀਆ ਕਿਰਪਾ। ਹਾਂਜੀ।
ਅੱਛਾ ਬਿੰਦੇ ਬਾਈ, ਅੱਜ ਚਾਰ ਵਹਿੜਾਂ ਆਪਣੇ ਕੋਲੇ ਵਿਕਾਊ ਆ।
ਚਾਰੇ ਸੂਈਆਂ ਵੀਰ ਜੀ, ਹੈਗੀਆਂ ਹਫਤੇ ਹਫਤੇ ਦੇ ਵਿੱਚ ਵਿੱਚ ਹੀ ਆ।
ਠੀਕ ਆ ਜੀ। ਮਾਲ ਉੱਦਾਂ ਵੀ ਆਪਾਂ ਤਿੰਨ ਚਾਰ ਕੀ ਨਗ ਪਾਏ ਸੀ, ਹੋ ਗਏ ਸੇਲ ਹਨਾ?
ਹਾਂਜੀ ਹਾਂਜੀ, ਹੋ ਗਈ, ਵੇਖ ਗਿਆ ਮਾਲ ਵੀਰ ਜੀ, ਹੋ ਗਿਆ ਜੀ।
ਹਾਂ ਠੀਕ ਆ ਜੀ। ਤੇ ਮੈਨੂੰ ਤਾਂ ਸੂਆ ਵੀ ਤਕਰੀਬਨ ਕੋਈ ਕਿੰਨੇ ਕਿੰਨੇ ਦਿਨਾਂ ਦੇ ਵਿੱਚ ਅੱਜ
ਵੀਰ ਜੀ ਆਹ ਤਿੰਨੇ ਪਏ ਪਹਿਲਣ ਹੀ ਆ, ਤਿੰਨ ਉਹ ਦੂਜੇ ਸੂਏ ਅੱਗੇ ਸ਼ਾਹੀ ਵਾਲਾ, ਆਹ ਸਭ ਪਹਿਲਣ ਹੀ ਮਾਲ।
ਪਹਿਲਣਾ ਹੀ ਆ? ਹਾਂ ਠੀਕ ਆ ਜੀ, ਠੀਕ ਆ। ਵੀ ਤਿੰਨ ਜਿਹੜੀਆਂ ਆਪਣੀਆਂ ਵਹਿੜਾਂ ਪਹਿਲੇ ਪਹਿਲੇ ਸੂਏ ਹੀ ਆ ਤੇ ਇੱਕ ਦੂਜੇ ਸੂਏ ਵਹਿੜ ਆ।
ਹਾਂਜੀ, ਪਹਿਲਣ ਹੀ ਆ ਤਿੰਨੇ ਪਹਿਲਣਾ, ਉਹ ਦੂਜੇ ਸੂਏ ਪਰਲੀ ਸ਼ਾਹੀ ਵਾਲਾ।
ਠੀਕ ਹੈ ਜੀ, ਠੀਕ ਆ। ਤੇ ਮੁੱਲ ਫਿਰ ਉਹੀ ਬਿਲਕੁਲ
ਹਾਂਜੀ, ਜਾਇਜ਼ ਮੁੱਲ ਮੁੱਲ ਹੋਣਗੇ ਵੀਰ ਜੀ ਆਪਣੇ।
ਉੱਡਦੀਆਂ ਜਾਣ ਜਿਹੜੀਆਂ।
ਹਾਂ ਵੀਰ ਜੀ, ਇੱਕ ਬੇਨਤੀ ਹੈ ਵੀ ਦੁੱਧ ਦੋ ਟਾਈਮ ਚੋ ਕੇ ਲੈ ਕੇ ਜਾਓ, ਸਾਡੇ ਘਰ ਦੀ ਤਸੱਲੀ, ਇਹਨੂੰ ਘਰੇ ਜਾ ਕੇ ਕਹਿੰਦੇ ਦੋ ਲੀਟਰ ਦੁੱਧ ਘਟ ਗਿਆ ਵੀਰ ਜੀ, ਉਹ ਘਟ ਸਕਦਾ, ਅਸੀਂ ਘਰੇ ਦੁੱਧ ਆਪਦੇ ਮਿਣ ਕੇ ਮਿਣ ਕੇ ਦਿੰਦੇ ਲੀਟਰਾਂ ਨਾਲ ਆਪਦੇ।
ਹੂੰ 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 ਇਹ ਆਪਦੀ ਇੱਥੇ ਤਸੱਲੀ ਕਰਕੇ ਲੈ ਕੇ ਜਾਓ।
ਇੱਥੇ ਦੋ ਦਿਨ ਕੱਲ ਗਾਂ ਨਾਲ ਚਵਾਈ ਵੀਰ ਉਹਨਾਂ ਨੂੰ, ਤੇ ਅੱਜ ਅੱਜ ਆਂਦੇ ਦੁੱਧ ਘਟ ਗਿਆ, ਤੇ ਮੈਂ ਵੀ ਸਾਡੇ ਕੋਲ ਦੋ ਦਿਨ ਮਿਲਿਆ ਨਹੀਂ, ਮਿਲਿਆ ਤੇ ਮਿਣਿਆ ਮੈਂ ਹੁਣ ਘਟ ਗਿਆ, ਸਾਡੀ ਗਰੰਟੀ ਨਹੀਂ ਹੈਗੀ।
ਆ ਹੂੰ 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 ਨਾ ਬਿਲਕੁਲ ਜੀ, ਉਹ ਸੇਵਾ ਬਿਲਕੁਲ ਬਿਲਕੁਲ।
ਹਾਂ, ਮੁੜ ਕੇ ਲਾਮਾ ਨਾ ਦੋ ਵੀਰ ਜੀ, ਦੇ ਡੰਗ ਦੇ ਉੱਪਰ ਸਾਂ ਕਰਦੇ ਕਰਦਾ ਡੰਗਰ ਆ, ਤੇ ਕੀ ਉਦੋਂ ਫੋਨ ਲਾਉਂਦੇ ਦੁੱਧ ਵਿੱਚ ਘਟ ਗਿਆ, ਲੀਟਰ ਘਟ ਗਿਆ, ਦੋ ਘਟ ਗਿਆ।
ਆ ਤੇ ਕਾਹਲੇ ਪੈਣ ਦੀ ਲੋੜ ਨਹੀਂ, ਤੇ ਦੋ ਚਾਰ ਦਿਨ ਬੰਦਾ ਸੇਵਾ ਕਰੇ ਨਾ, ਕਈ ਵਾਰ ਸੇਵਾ ਤੋਂ ਪਸ਼ੂ ਟੁੱਟ ਜਾ ਸਕਦਾ, ਕਿ ਥੋੜੀ ਨਾਰਮਲ ਸੇਵਾ ਹੋਵੇ ਕਿਸੇ ਦੀ, ਉਹਦੇ ਕਰਕੇ ਵੀ ਡਾਊਨ ਜਾ ਸਕਦਾ, ਕੋਈ ਏਡੀ ਗੱਲ ਨਹੀਂ ਗੀ।
ਕੱਲ੍ਹ ਵੀਰ ਜੀ ਦੋ ਦਿਨ ਦਾ ਟਾਈਮ ਲੱਗ ਜਾਂਦਾ ਹੱਥ ਕਰਾ। ਹਾਂਜੀ ਹਾਂਜੀ ਵੀਰ ਜੀ, ਠੀਕ ਹਾਂਜੀ ਵੀਰ ਜੀ। ਹਾਂ ਹਾਂਜੀ
ਤੇ ਬਾਕੀ ਮੇਰਾ ਭਰਾ ਠੀਕ ਹੈ ਜੀ, ਇੱਥੇ ਜ਼ਰੂਰ ਤਸੱਲੀ ਕਰਕੇ ਲੈ ਕੇ ਜਾਇਆ ਕਰੋ।
ਹਾਂਜੀ
ਇੱਥੇ ਜਿੰਨਾ ਦੁੱਧ ਦੱਸਿਆ ਜਾਂਦਾ ਉਹਨਾਂ ਚੋ ਕੇ ਤਸੱਲੀ ਕਰਕੇ ਲੈ ਕੇ ਜਾਓ, ਠੀਕ ਆ। ਤੇ ਦਸ ਕਿਹਾ ਜਾਊਗਾ ਤੇ ਦਸ ਦੀ ਤਸੱਲੀ ਕਰੋ। ਤੇ ਸ਼ੁਰੂਆਤ ਬਿੰਦੇ ਭਾਈ ਕਿਹੜੇ ਪਾਸਿਓਂ ਕਰਦੇ ਆ?
ਵੀਰ ਇੱਧਰ ਕਰਦੀ ਸ਼ਾਹੀ ਵਾਲ ਤੋਂ
ਆਜੋ ਮਹਾਰਾਜ। ਸੋ ਸ਼ੁਰੂਆਤ ਇਧਰੋਂ ਦੋਸਤੋ ਆਪਾਂ ਕਰਦੇ ਆ, ਇੱਕ ਸਾਹੀਵਾਲ ਅੰਗ ਦੇ ਵਿੱਚ ਬੈਠ ਤੁਹਾਨੂੰ ਦਿਖਾ ਦਿੰਦੇ ਆ। ਸੂਈ ਸਵਾਈ ਵੈਸੇ ਮਾਲ ਸਾਰੇ ਸੂਇਆ। ਅੱਜ ਕਿੰਨੇ ਦਿਨ ਹੋ ਗਏ ਵੀਰ ਸੂਈ ਨੂੰ?
ਵੀਰ ਜੀ, ਇਹਨੂੰ ਵੀਹ ਦਿਨ ਹੋ ਗਏ ਸੂਈ ਨੂੰ।
ਵੀਹ ਕੁ ਦਿਨ ਦਾ ਸਮਾਂ ਹੋ ਗਿਆ।
ਹਾਂਜੀ ਹਾਂਜੀ ਹਾਂਜੀ।
ਮਗਰ ਬੱਚਾ ਆ ਗਿਆ, ਮਗਰ ਬੱਚਾ। ਇਸ ਵਕਤ ਦੁੱਧ ਕਿੰਨਾ ਬਿੰਦੇ ਬਾਈ ਦੇ ਥੱਲੇ?
ਦੁੱਧ ਵੀਰ ਜੀ ਦਸ ਲੀਟਰ ਜੋ।
ਦਸ ਲੀਟਰ।
ਹਾਂਜੀ ਹਾਂ ਵਧੀਆ ਵੀਰ ਜੀ।
ਮਿਲਦੀ ਮੁਲਦੀ ਐ ਪੂਰੀ ਟਿਕ ਟਿਕਾ ਕੇ ਨਾ।
ਹਾਂਜੀ, ਦੂੜ ਪਾ ਕੇ ਵੀਰ ਜੀ।
ਠੀਕ ਆ। ਲਓ ਵੀ ਦਸ ਕਿਲੋ ਦੁੱਧ ਇਸ ਵੈੜ ਦੇ ਥੱਲੇ ਹੁਣ ਮੌਕੇ ਤੇ ਹਾਜ਼ਰ, ਵੱਛਾ ਮਗਰ। ਕੋਈ ਵੀਹ ਅਠਾਰਾਂ ਵੀਹ ਦਿਨਾਂ ਦਾ ਸਮਾਂ ਹੋ ਗਿਆ ਇਹਨੂੰ ਸੂਈ ਨੂੰ। ਇੱਧਰ ਬਾਹਰ ਕੱਢ ਕੇ ਭਿੰਦੇ ਬਾਈ ਲੈ ਇਹਨੂੰ ਮਾੜਾ ਦਿਖਾ ਦੇ ਤੋਰ ਕੇ।
ਆਹ ਦੇਖੋ ਜੀ। ਸੋ ਵੰਗਾ ਜਿਹੜਾ ਦੋਸਤੋ ਪਾ ਲਈਦਾ, ਵੰਗਾ ਪਾ ਕੇ ਜਿਹੜੀ ਚਵਾਈ ਹੁੰਦੀ ਆ, ਤਾਂ ਨਾਰਮਲੀ ਗੋਕੇ ਨੂੰ ਆਪਾਂ ਵੰਗਾ ਰੱਸੀ ਜੂੜ ਜ਼ਰੂਰ ਪਾਈਦਾ, ਠੀਕ ਆ। ਤੇ ਦਸ ਕਿਲੋ ਦੁੱਧ ਇਹਦੇ ਥੱਲੇ ਹੁਣ ਮੌਕੇ ਤੇ ਮੌਜੂਦ ਆ। ਸੋ ਕਾਫੀ ਭਰਾ ਆਪਣੇ ਜਿਹੜੇ ਸਾਹੀਵਾਲ ਦਾ ਸ਼ੌਂਕ ਰੱਖਦੇ ਆ ਤੇ ਸਾਹੀਵਾਲ ਦੇ ਵਿੱਚ ਇਹ ਵਹਿੜ ਆ ਜਾਂਦੀ ਆ। ਬਾਕੀ ਸਾਫ ਸੁਥਰੀ ਆ, ਉੱਪਰੋਂ ਪਿੰਡੇ ਪੁੰਡੇ ਦੀ ਤੁਸੀਂ ਵੇਖ ਲਓ, ਸਾਫ ਸੁਥਰੀ ਆ, ਠੀਕ ਆ ਜੀ। ਕੋਈ ਉੱਤੇ ਵਾਧੂ ਦਾ ਕੋਈ ਨਿਸ਼ਾਨ ਨਹੀਂ ਪਿੰਡੇ ਤੇ, ਤੇ ਪਲੀ ਪਲੀਤੀ ਆ ਫੁੱਲ ਵਜਨ ਲੋਡ ਦੇ ਵਿੱਚ।
ਹਾਂਜੀ, ਥੋੜੀ ਕਾਹਲੀ ਪੈਂਦੀ ਵੀਰ ਜੀ,
ਆ ਵੇਖੋ, ਆ ਹਾਂ ਮੋੜ ਦੋ ਬਿੰਦੇ, ਲੈ ਜਾਓ ਪਿੰਦੇ ਭਾਈ। ਆ ਵੇਖੋ,
ਬੱਚੇ ਦਾ ਬੱਚੇ ਜ਼ਿਆਦਾ ਕਾਹਲੀ ਪੈਂਦੀ ਨਾ। ਮੈਂ ਤਾਂ ਲਾ ਰਿਹਾ ਮੈਂ ਪਾਏ ਰੱਸੀ
ਨਾ ਨਾ ਠੀਕ ਆ।
ਲੈ ਜਾ ਵੀਰ ਜੀ।
ਇਹਦਾ ਬਿੰਦੇ ਕੀ ਮੁੱਲ ਕੀ ਡਿਮਾਂਡ ਕਰਤੀ ਬਈ?
ਮੁੱਲ ਭਾਵੇਂ ਚਾਲੀ ਪੰਤਾਲੀ ਜਿਹੜਾ ਮਰਜ਼ੀ ਕਰੀਏ ਵੀਰ ਜੀ, ਪੂਰੇ ਪੈਂਤੀ ਹਜ਼ਾਰ ਦੀ ਦੇ ਦੇਣੀ ਹੈ।
ਹਾਂ ਹਾਂ ਪੂਰੇ ਪੈਂਤੀ ਦੀ,
ਹਾਂ, ਕੋਈ ਹਾਂ ਨਾ ਨਹੀਂ ਤੇ ਕੋਈ ਵੱਧ ਘੱਟ ਨਹੀਂ ਹੋਣਾ ਵੀਰ ਜੀ।
ਠੀਕ ਆ।
ਹਾਂਜੀ,
ਮੁੱਲ ਤਾਂ ਬਿੰਦੇ ਬਾਈ ਪਹਿਲਾਂ ਹੀ ਜਾਇਜ਼ ਹੁੰਦੇ, ਉਨੇ ਉਨੇ ਹੁੰਦੇ ਆਪਣੇ ਹਨਾ, ਛੋਟੇ ਤੁਹਾਡੇ ਹੁੰਦੇ
ਹਾਂ, ਮੁੱਲ ਵੀ ਨਹੀਂ ਚਾਲੀ ਪੰਤਾਲੀ ਕਰ ਲਈ, ਭਾਵੇਂ ਪੰਜਾਹ ਕਰ ਲਈ, ਫਾਇਦਾ ਕੋਈ ਨਹੀਂ ਵੀਰ ਜੀ, ਪੈਂਤੀ ਹਜ਼ਾਰ ਦੀ ਦੇ ਦੇਣੀ ਜੀ।
ਤੇ ਜਿੱਥੇ ਆਪਾਂ ਚਲੋ ਦੇਣੀ ਆ ਮਤਲਬ ਹਨਾ।
ਹਾਂਜੀ, ਇਹ 'ਚ ਨਹੀਂ ਕੋਈ ਛੋਟ ਛਪਾਉਣਾ ਵੀਰ ਜੀ।
ਠੀਕ ਆ। ਲਓ ਵੀ ਚਾਲੀ ਬਤਾਲੀ ਵੀ ਕੀਤਾ ਜਾ ਸਕਦਾ ਸੀ ਮੁੱਲ, ਤੇ ਉਹਦੇ ਵਿੱਚੋਂ ਕਹਿ ਦੇਣਾ ਵੀ ਦੋ ਹਜ਼ਾਰ ਘੱਟ, ਤਿੰਨ ਹਜ਼ਾਰ ਘੱਟ, ਠੀਕ ਆ ਜੀ।
ਹਾਂਜੀ ਹਾਂਜੀ
ਪਹਿਲੇ ਰਾਹ ਰਸਤਾ ਤੁਹਾਨੂੰ ਦੇ ਦਿੱਤਾ ਵੀ ਪੈਂਤੀ ਹਜ਼ਾਰ ਦੀ ਹਾਂ ਜਾਂ ਨਾ ਤੁਹਾਨੂੰ ਇਹ ਮਿਲੂਗੀ, ਠੀਕ ਆ ਜੀ।
ਹਾਂਜੀ, ਉਹ ਆ ਹਾਂਜੀ
ਤੇ ਪੂਰੀਆਂ ਕਸਰਾਂ ਕੁਸਰਾਂ ਕੱਢ ਕੇ ਵੀਰਾਂ ਦਾ ਵੀ ਆਪਾਂ ਪੈਂਤੀ ਹਜ਼ਾਰ ਦੀ ਦੇਣੀ ਆ।
ਹਾਂ
ਬਾਕੀ ਵੈੜ ਤੁਸੀਂ ਪ੍ਰੋਪਰ ਦੇਖ ਲਓ, ਠੀਕ ਆ। ਸੋ ਆਹ ਹਵਾਨੇ ਚੱਡੇ ਵਾਲੇ ਪਾਸਿਓਂ ਦਸ ਕਿਲੋ ਦੁੱਧ ਇਹਦੇ ਥੱਲੇ ਹੁਣ ਮੌਜੂਦ ਆ, ਕੋਈ ਭਰਾ ਚੋ ਕੇ ਆਪਣੀ ਤਸੱਲੀ ਕਰ ਲੇ। ਅੱਗੇ ਸੈਕਿੰਡ ਨੰਬਰ ਤੇ ਇੱਧਰ ਬਿੰਦੇ ਬਾਈ ਆਹ ਵੈੜ ਆ ਗਈ ਆਪਣੇ ਕੋਲ, ਪਹਿਲੇ ਸੂਬੇ ਵੈੜ।
ਹਾਂਜੀ, ਇਹ ਵੀ ਪਹਿਲਣ ਵੀਰ ਜੀ। ਹਾਂਜੀ,
ਇਹਨੂੰ ਅੱਜ ਕਿੰਨਾ ਕੁ ਸਮਾਂ ਹੋ ਗਿਆ ਸੂਈ ਨੂੰ?
ਇਹਨੂੰ ਵੀਰ ਜੀ ਹਫਤਾ ਹੋ ਗਿਆ ਜੀ।
ਹਫ਼ਤੇ ਦੀ ਸੂਈ ਆ, ਬੱਚਾ ਹੀ ਆ ਮਗਰ ਇਹਦੇ ਵੀ।
ਹਾਂਜੀ, ਹਫਤੇ ਸੂਈ ਹੈ, ਬੱਚਾ ਜੀ ਮਗਰ।
ਲਓ ਵੀ ਹਫ਼ਤੇ ਦੀ ਸੂਈ ਆ, ਬੱਚਾ ਮਗਰ ਆ ਤੇ ਸੂਆ ਪਹਿਲਾ ਵੈੜ, ਠੀਕ ਆ। ਤੇ ਇਹਦੇ ਥੱਲੇ ਇਸ ਵਕਤ ਬਿੰਦੇ ਬਾਈ ਕਿੰਨਾ ਦੁੱਧ?
ਦੁੱਧ ਵੀਰ ਜੀ ਹੋਊਗਾ ਤੇਰਾਂ ਚੌਦਾਂ ਕਿਲੋ, ਬਾਰਾਂ ਕਿਲੋ ਗਰੰਟੀ ਦੇ ਦਾਂਗੇ ਉਤਰਾ ਵੀਰ ਜੀ ਇਹਦੀ।
ਹਾਂਜੀ, ਠੀਕ ਆ,
ਦੁੱਧ ਚੌਦਾਂ ਲੀਟਰ ਹੀ, ਬਾਰਾਂ ਕਿਲੋ ਕਹਿ ਕੇ ਦਵਾਂਗੇ ਆਪਾਂ।
ਠੀਕ ਆ ਜੀ।
ਹਾਂਜੀ
ਲਓ ਵੀ ਠੀਕ ਆ ਜੀ। ਦੁੱਧ ਹੋਵੇ ਨਾ ਹੋਵੇ ਤਾਂ ਦੋਸਤੋ ਬਾਰਾਂ ਤੋਂ ਤਾਂ ਹੀ ਚੱਲਣ ਡਿਆ, ਤੇਰਾਂ ਚੌਦਾਂ ਵੀ ਹੋ ਸਕਦਾ, ਪਰ ਬਾਰਾਂ ਕਿਲੋ ਮੰਨ ਕੇ ਕੋਈ ਸੱਜਣ ਸੌਦਾ ਕਰ ਲੇ, ਠੰਡਾ ਕਰਕੇ ਬਾਰਾਂ ਕਿਲੋ ਮਿੰਤੀ ਕਰ ਲੇ, ਦੁੱਧ ਉੱਪਰ ਵੀ ਵੱਧ ਵੀ ਨਿਕਲ ਸਕਦਾ, ਠੀਕ ਆ।
ਹਾਂਜੀ, ਲਵੇ ਆਪ।
ਮੂੰਹ ਮੱਥੇ ਦੇ ਤੁਸੀਂ ਵੇਖ ਸਕਦੇ ਹੋ, ਠੀਕ ਆ ਜੀ। ਸਿੰਗ ਬੇਸ਼ੱਕ ਹੈਗਾ ਕੋਈ ਦੋ ਦੋ ਤਿੰਨ ਤਿੰਨ ਇੰਚ ਹੈ, ਠੰਡੀ ਧੀਰੀ ਆ, ਸੀਲ ਸਲਾਗਾ, ਚੱਡੇ ਲੇਵੇ ਦੀ ਸਾਫ ਸੁਥਰੀ, ਹੱਥੀ ਚਵਾਈ ਵਾਲਾ ਥਣ ਲੱਗਾ ਵੱਛੀ ਨੂੰ। ਸੋ ਬਾਰਾਂ ਕਿਲੋ ਦੁੱਧ, ਵੱਛਾ ਮਗਰ, ਅੱਠਾਂ ਸੱਤਾਂ ਦਿਨਾਂ ਦੀ ਅਜੇ ਸਾਰੀ ਸੂਈ ਆ। ਮੈਲੇ ਮੂਲੇ ਤੋਂ ਚੱਲੂਗੀ ਅਜੇ।
ਹਾਂਜੀ, ਚੱਲਣੀ ਵੀਰ ਜੀ ਅਜੇ ਹਫਤੇ ਦੇ ਅੰਦਰ ਹੀ ਆ ਜੀ।
ਹੂੰ
ਹਾਂਜੀ, ਆਪਾਂ ਹਫਤਾ ਗਿਆ ਇਹਨੂੰ ਵੀਰ ਜੀ। ਸਾਫ ਸੁਥਰੀ ਬਹੁਤ ਵੀਰ, ਗੱਲ ਸਿੰਘ ਹੀ ਸਿੰਘ ਆ ਇਹਦੇ।
ਹਾਂ ਲਓ ਵੀ ਕਿਸੇ ਘਰੇਲੂ ਭਰਾ ਨੇ, ਠੀਕ ਆ ਜੀ, ਥੋੜੀ ਨਾਰਮਲ ਛੋਟੀ ਨਸਲ ਬਰੀਡ ਖਰੀਦਣ ਦੇ ਚਾਹਵਾਨ ਹੋ, ਜਿੱਦਾਂ ਬਿਲਕੁਲ ਆਪਾਂ ਕੰਪੇਅਰ ਕਰੀਏ ਜਰਸੀ ਨਸਲ ਨਾਲ, ਤੇ ਉਦਾਂ ਦੀ ਬਿਲਕੁਲ ਜਿਹੜੀ ਇਹ ਛੋਟੀ ਨਸਲ ਆ, ਹਾਈਟ ਦੇ ਵਿੱਚ ਵੀ ਤਕਰੀਬਨ ਜਿਹੜੀ ਆ ਦਰਮਿਆਨੀ ਆ। ਬਾਕੀ ਮੁੱਠੀ ਥਣ ਆ ਕਰਮ ਵਾਲੀ ਨੂੰ, ਠੀਕ ਆ ਜੀ। ਸੋ ਲੇਵੇ ਦੀ ਹਵਾਨੇ ਦੀ ਸਾਫ ਸੁਥਰੀ ਆ।
ਪਹਿਲਾਂ ਜਿਵੇਂ ਬਿੰਦੇ ਬਾਈ ਵੱਛੀ ਆ, ਮਿਲਦੀ ਮੁਲਦੀ ਜਿਵੇਂ ਬੰਗਾ ਝੂਟ ਪਾ ਗਿਆ, ਪੂਰੀ ਟੇਕੇ ਆ।
ਪਹਿਲਾਂ ਵੀਰ ਜੀ ਐ ਵੀਰ ਜੀ ਵੰਗੇ ਤੋਂ ਬਗੈਰ ਆ, ਕੋਈ ਵੰਗਾ ਸ਼ੰਗਾ ਲਾਉਣਾ ਇਹਨੂੰ, ਏਦਾਂ ਹੀ ਬਹਿਣਾ।
ਆ ਇਸੇ ਤਰ੍ਹਾਂ ਬਹਿਣਾ, ਕੋਈ ਲੱਤ ਲੁੱਤ ਐ ਮਾੜਾ ਲਾਉਂਦੀ ਲੁੰਦੀ ਨਹੀਂ ਗੀ।
ਨਹੀਂ ਵੀਰ ਜੀ, ਇੱਕ ਭੁਰਾ ਪੈਰ ਗਾਂਹ ਪੁੱਟੂਗੀ, ਇਹ ਵੰਗੇ ਤੋਂ ਬਗੈਰ ਮਿਲਦੀ ਵੀਰ ਜੀ।
ਠੀਕ ਆ ਵੀਰ, ਠੀਕ ਆ, ਠੀਕ ਆ।
ਹਾਂਜੀ।
ਲਓ ਵੀ ਕਈ ਵਾਰ ਭੈਣਾਂ ਨੇ ਚਵਾਈ ਕਰਨੀ ਹੁੰਦੀ ਆ, ਆਪਾਂ ਤਾਂ ਕਰਕੇ ਓਨਰ ਮਾਲਕ ਤੋਂ ਵਾਰ-ਵਾਰ ਪੁੱਛ ਲਈਦਾ ਵੀ ਕਈ ਵਾਰਾਂ ਭੈਣਾਂ ਨੇ ਚਵਾਈ ਕਰਨੀ ਹੁੰਦੀ ਆ ਤੇ ਲੱਤਾਂ ਲੁੱਤਾਂ ਕਈ ਵਾਰ ਪਸ਼ੂ ਲਾਉਂਦੇ ਰਹਿੰਦੇ ਇੱਕ ਥਾਂ ਤੋਂ ਦੂਜੀ ਥਾਂ ਤੱਕ, ਉਹ ਗੱਲਬਾਤ ਨਹੀਂ ਹੈਗੀ, ਠੀਕ ਆ। ਤੇ ਮੁੱਠੀ ਥਾਣਾ ਕਰਮ ਵਾਲੀ ਨੂੰ, ਠੀਕ ਆ ਜੀ। ਬਾਕੀ ਸਪੇਸ ਵੰਡ ਵੀ ਚੰਗੀ ਆਪਸੀ ਥਣਾਂ ਦੀ। ਆਹ ਦੇਖੋ, ਥੋੜਾ ਜਿਹਾ ਇਹਨੂੰ ਲਾ ਕੇ ਪਿੰਦੇ ਮਾੜਾ ਮਾਰ ਦਿੱਤਾ ਧੱਕਾ ਆ ਵੇ, ਠੀਕ ਆ।
ਇੱਧਰ ਪਰੇ ਜੀ।
ਇਹਦਾ ਕੀ ਮੁੱਲ ਰਹੂਗਾ ਬਿੰਦੇ ਭਾਈ, ਕੀ ਲੈਣ ਦੇਣ?
ਮੁੱਲ ਵੀਰ ਜੀ ਭਾਵੇਂ ਪੰਤਾਲੀ ਕਰ ਲਈਏ ਵੀਰ ਜੀ, ਚਾਲੀ ਹਜ਼ਾਰ ਚੋਂ ਹਜ਼ਾਰ ਰੁਪਏ ਛੱਡ ਦੇਣਾ ਜੀ, ਇੱਕ ਹਜ਼ਾਰ ਰੁਪਏ ਛੋੜ ਆ।
ਹਾਂਜੀ, ਚਾਲੀ ਹਜ਼ਾਰ ਚੋਂ, ਠੀਕ ਆ ਜੀ।
ਹਾਂਜੀ।
ਲਓ ਵੀ ਚਾਲੀ ਹਜ਼ਾਰ ਦੇ ਵਿੱਚੋਂ ਇੱਕ ਹਜ਼ਾਰ ਛੋਟ,
ਦੁੱਧ ਵੀ ਚੌਦਾਂ ਕਿਲੋ, ਬਾਰਾਂ ਕਿਲੋ ਗਰੰਟੀ ਦਿੰਦੇ, ਦੋ ਲੀਟਰ ਘੱਟ ਦੱਸਦੇ ਪਹਿਲਾਂ ਆਪਾਂ ਵੀਰ ਜੀ।
ਉਹ ਚੰਗੀ ਗੱਲ ਆ ਜੀ।
ਇੱਥੇ ਦੋ ਟਾਈਮ ਚੋਕੇ ਖੜੋ ਆਪਦੀ।
ਆਹ ਬਿਲਕੁਲ।
ਹਾਂਜੀ ਹਾਂਜੀ।
ਤੇ ਮੰਨ ਲਾ ਵੀ ਬਿੰਦੇ ਗੱਲ ਐ ਆ ਵੀਰ, ਜਿਹੜਾ ਤਾਂ ਇੱਥੇ ਕੋਈ ਆ ਜਾਊਗਾ ਚਲੋ ਉਹਦਾ ਬਹੁਤ ਵਧੀਆ ਗੱਲ ਆ। ਕੋਈ ਆਨਲਾਈਨ ਆਪਾਂ ਨੂੰ ਮਤਲਬ ਕਿ ਜਿਹੜਾ ਨਹੀਂ ਪਹੁੰਚ ਸਕਦਾ ਉਹਨੂੰ ਜਿੰਨਾ ਦੁੱਧ ਆਪਾਂ ਦੱਸ ਰਹੇ ਆ,
ਵੀਰ ਜੀ ਦੁੱਧ ਉਹਨਾਂ ਰੱਬੀ ਹੈ ਵੀਰ ਜੀ, ਲਾਮਾ ਨਹੀਂ ਆਪਾਂ ਨੂੰ ਕਦੇ ਇੱਕ ਦਿਨ ਵੀ ਨਹੀਂ ਕਿਤੇ ਆਇਆ ਵੀਰ ਜੀ।
ਹਾਂ, ਤੇ ਜ਼ਿਆਦਾ ਚਲੋ ਕਿਲੋ ਅੱਧੇ ਕਿਲੋ ਡੇਢ ਕਿਲੋ ਦਾ ਫਰਕ ਪੈ ਜਾਣਾ ਚਲੋ ਸਫ਼ਰ ਦੇ ਵਿੱਚ, ਉਹ ਆਪਾਂ ਕੋਈ ਕਹਿ ਨਹੀਂ ਸਕਦੇ
ਡੰਗ ਕੀ ਤੇ ਅੱਜ ਵੀਰ ਜੀ ਦਿਹਾੜੀ ਦਾ ਡੰਗਰ ਉੱਪਰ ਕਰਦਾ ਹੀ ਕਰਦਾ ਜਾ ਕੇ ਵੀਰ ਜੀ ਦਿਹਾੜੀ ਡੰਗਾ।
ਜਾਂ ਬਿਲਕੁਲ।
ਹਾਂਜੀ, ਇਹ ਕੀ ਆਂਦੇ ਦਾਦਾ ਦੁੱਧ ਘੱਟ ਹੋ ਗਿਆ ਵੀਰ ਜੀ।
ਬਾਕੀ ਚੋਣ ਜਵਾ ਧਾਰਾਂ ਦੀ ਬਾਤ ਘਰ ਦੀ ਆਪਣੀ ਜ਼ਿੰਮੇਵਾਰੀ ਆ।
ਇੱਕ ਇਹ ਵੀਰ ਜੀ ਉਹ ਚਵਾਈ ਦਾ ਇੱਕ ਨੰਬਰ ਹੋਊ ਆਪਣੇ ਕੋਲ, ਲਾਮਾ ਹੋਊਗਾ ਆਪਾਂ ਨੂੰ।
ਠੀਕ ਆ ਜੀ, ਠੀਕ ਆ,
ਆਪਾਂ ਡੰਗਰ ਛੱਡਦੇ, ਚਵਾਈ ਮਾੜੀ ਹੋਵੇ ਡੰਗਰ ਕੋਈ ਹੋਵੇ ਤੇ ਇੰਨੀ ਗਰੰਟੀ ਆਪਣੀ।
ਠੀਕ ਆ ਜੀ। ਲਓ ਵੀ ਠੀਕ ਆ ਜੀ। ਸੋ ਚਾਲੀ ਹਜ਼ਾਰ ਦੇ ਵਿੱਚੋਂ ਇੱਕ ਹਜ਼ਾਰ, ਉਨਤਾਲੀ ਹਜ਼ਾਰ ਦੀ।
ਇੱਕ ਹਜ਼ਾਰ ਰੁਪਏ ਛੋੜ ਆ।
ਇੱਧਰ ਆ ਜਾਈਏ ਆਪਾਂ ਤੇ ਆਹ ਵੱਛੀ ਕੀ ਡਿਟੇਲ ਆ ਜੀ?
ਇਹ ਵੀ ਵੀਰ ਦੀ ਸੂਈ ਨੂੰ ਹਫਤਾ ਹੋ ਗਿਆ ਜਿਹਨੂੰ।
ਠੀਕ ਆ ਜੀ। ਲਓ ਵੀ ਇਹ ਵੀ ਹਫ਼ਤੇ ਦੀ ਸੂਈ ਆ, ਇਹ ਵੀ ਪਹਿਲਾ ਸੂਆ ਵੀਰ ਦੱਸ ਰਿਹਾ ਵੀ ਜਿਹੜੀਆਂ ਤਿੰਨ ਵਹਿੜਾਂ ਤੁਹਾਨੂੰ ਦਿਖਾ ਰਹੇ ਹੁਣ ਆਪਾਂ, ਪਹਿਲਾ ਪਹਿਲਾ ਸੂਆ ਹੀ ਵੱਛੀਆਂ, ਹਫ਼ਤੇ ਦੀ ਸੂਈ ਹੈ।
ਹਾਂਜੀ ਹਾਂਜੀ।
ਮਗਰ ਇਹਦੇ ਬੱਚਾ, ਮਗਰ ਵੱਛੀ ਆ ਗਈ ਹੈ।
ਵੱਛੀ ਵੀਰ ਜੀ। ਹਾਂਜੀ।
ਇਹਦੇ ਥੱਲੇ ਬਿੰਦੇ ਬਾਈ ਕੀ ਸਥਿਤੀ ਹੁਣ ਦੁੱਧ ਦੀ?
ਦੁੱਧ ਵੀਰ ਜੀ ਚੌਦਾਂ ਲੀਟਰ ਜੋ ਇਹਦੇ, ਆਪਾਂ ਇਹਦੀ ਬਾਰਾਂ ਕਿਲੋ ਗਰੰਟੀ ਦਵਾਂਗੇ ਵੀਰ ਜੀ।
ਆਹ ਠੀਕ ਹੈ ਜੀ।
ਚੌਦਾਂ ਲੀਟਰ ਮਿੰਤੀ ਵਾਲਾ ਹੋਊਗੀ ਥੱਲੇ, ਪਰ ਬਾਰਾਂ ਤੋਂ ਬਾਅਦ ਦੋ ਦੋ ਲੀਟਰ ਘੱਟ ਦੱਸਣਾ ਵੀਰ ਜੀ ਆ ਕੇ, ਕੱਲ ਨੂੰ ਲਾਮਾ ਨਾ ਦੇਵੇ ਅਗਲਾ।
ਹਾਂ ਠੀਕ ਆ, ਵੀ ਹੋਵੇ ਨਾ ਹੋਵੇ ਤਾਂ ਚੌਦਾਂ ਕਿਲੋ ਹੀ ਇਹਦੇ ਥੱਲੇ ਹਨਾ।
ਚੌਦਾਂ ਲੀਟਰ ਹੀ ਹੋ ਵੀਰ ਜੀ।
ਠੀਕ ਆ। ਲਓ ਜੀ, ਇਹ ਵੀ ਬਾਰਾਂ ਕਿਲੋ ਦੀ ਗਾਰੰਟੀ ਤਸੱਲੀ ਤੇ ਜਾਊਗੀ।
ਉਹ ਹਾਂਜੀ।
ਆਨਲਾਈਨ ਕਰ ਲਓ, ਇੱਥੇ ਆਣ ਕੇ ਤਸੱਲੀ ਕਰ ਲਓ। ਬਾਰਾਂ ਤੋਂ ਵੱਧ ਮੇਰਾ ਭਰਾ ਚੋਲੋਗੇ। ਦੁੱਧ ਤਕਰੀਬਨ ਚੌਦਾਂ ਤੇਰਾਂ ਚੌਦਾਂ ਦੇ ਦਰਮਿਆਨ ਹੀ ਚੱਲਣ ਡਿਆ। ਤਾਂ ਥਣ ਵੇਖੋ ਕਰਮ ਵਾਲੀ ਨੂੰ ਜਿਵੇਂ ਕਾਫੀ ਸੋਹਣਾ ਨਖੇੜ ਆ ਆਪਸੀ ਥਣਾਂ ਦਾ, ਬਿਲਕੁਲ ਪਾੜੀ ਵਾਲਾ ਚੱਡਾ। ਤੇ ਲੇਵੇ ਲੂਵੇ ਦੀ ਆਪਾਂ ਕਰੀਏ ਬਿਲਕੁਲ ਸਟਰਕਚਰ ਦੀ ਗੱਲ, ਬਹੁਤ ਸੋਹਣਾ ਲੇਵਾ, ਠੀਕ ਆ ਜੀ। ਫਿਕਸ ਜਿਹਾ ਹਵਾਨਾ ਚੱਡਾ ਵੱਛੀ ਨੂੰ। ਤੇ ਜਾਇਜ਼ ਰੇਟਾਂ ਦੇ ਉੱਪਰ ਦੋਸਤੋ ਇਹ ਪਸ਼ੂ ਆ, ਕਈ ਵਾਰਾਂ ਭਰਾ ਆਪਣੇ ਬਹੁਤੇ ਰੁਪਈਏ ਨਹੀਂ ਲਾ ਸਕਦੇ ਗੇ, ਉਹਨਾਂ ਭਰਾਵਾਂ ਦੇ ਬਿਲਕੁਲ ਮਤਲਬ ਦੀ ਸ਼ੈ ਆ। ਜਾਂ ਜਿਹੜੇ ਭਰਾਵਾਂ ਦਾ ਨਾਰਮਲੀ ਕੋਈ ਦੋ ਚਾਰ ਮਹੀਨੇ ਵਿੱਚ ਸੰਨ ਵਿਚਾਲੇ ਸਮਾਂ ਪਿਆ ਹੁੰਦਾ ਕਿ ਜਿਹੜਾ ਪਸ਼ੂਆਂ ਦੇ ਸੂਣ ਸਵਾਉਣ 'ਚ ਮੱਝਾਂ ਮੁੱਝਾਂ, ਤੇ ਉਹਨਾਂ ਨੇ ਬਿਲਕੁਲ ਚਾਹ ਪਾਣੀ ਜਾਂ ਡੰਗਾ ਡੂੰਗਾ ਸਾਰਨਾ ਵਧੀਆ, ਤੇ ਪੈਸੇ ਵੀ ਤੁਸੀਂ ਜਾਇਜ਼ ਲਾਉਣ ਲਾਉਣੇ ਚਾਹੁੰਦੇ ਹੋ ਤੇ ਚੀਜ਼ ਵੀ ਸਾਫ਼ ਸੁਥਰੀ ਮਿਲ ਜੂਗੀ ਤੁਹਾਨੂੰ।
ਦੰਦ ਕਿੰਨੇ? ਦੋ ਦੰਦ ਵੀ ਨਹੀਂ ਵੀਰ ਜੀ, ਇੱਕ ਮਿੰਟ।
ਆਹ ਮੂੰਹ ਦੰਦੀ ਹੈਗੀ ਆ, ਆਹੋ ਐ ਨੂੰ ਕਰ ਲਿਓ ਜੀ ਪਿੰਦੇ।
ਇੱਕੋ
ਆਹ
ਚੌਗੀ ਵੀਰ ਜੀ, ਚਾਰ ਦੰਦ ਜੋ।
ਚਾਰ ਦੰਦ, ਚਾਰ ਦੰਦ, ਠੀਕ ਆ ਜੀ। ਲਓ ਵੀ ਇਹ ਚੌਕੀ ਚਾਰ ਦੰਦ ਕਨਫਰਮ ਹੋਊਗੀ, ਠੀਕ ਆ ਜੀ।
ਹਾਂਜੀ ਹਾਂ,
ਕੋਈ ਸੱਜਣ ਇੱਥੇ ਮੂੰਹ ਫੜ ਕੇ ਵੇਖਣਾ ਚਾਹੁੰਦਾ ਤੇ ਕਨਫਰਮ ਜਿਹੜੀ ਇਹ ਚਾਰ ਦੰਦ ਵੱਛੀ ਆ।
ਚੈੱਕ ਕਰ ਲਿਓ।
ਠੀਕ ਆ ਬਿੰਦੇ ਵੀਰ, ਕੀ ਡਿਮਾਂਡ ਰਹੂ ਇਹਦੀ, ਕੀ ਲੈਣ ਦੇਣ ਦੀ ਗੱਲ ਕਰਦੇ ਜੀ?
ਵੀਰ ਜੀ ਮੁੱਲ ਤੇ ਪੰਤਾਲੀ ਹਜ਼ਾਰ ਵੀਰ ਜੀ ਇਹਦਾ।
ਹਾਂ,
ਹਾਂ ਨਾ ਬਤਾਲੀ ਹਜ਼ਾਰ ਰੁਪਈਆ ਦੇਣੀ ਜੀ ਵੱਛੀ ਵੀਰ ਜੀ, ਬਤਾਲੀ ਪੂਰੇ ਦੀ ਵੀਰ ਜੀ।
ਪੰਤਾਲੀ ਦੀ। ਠੀਕ ਆ ਮਹਾਰਾਜ,
ਤੇ ਜੋ ਕੋਈ ਮਾਣ ਕਰਦਾ ਪੰਜ ਸੌ ਰੁਪਈਆ ਛੋੜ ਕਰਦਾ ਵੀਰ ਜੀ ਵੱਛੀ ਨੂੰ ਬਤਾਲੀ ਹਜ਼ਾਰ ਤੋਂ।
ਠੀਕ ਆ ਠੀਕ ਆ। ਲਓ ਵੀ ਬਤਾਲੀ ਹਜ਼ਾਰ ਦੇ ਵਿੱਚੋਂ ਮਾਨਤਾਨ ਹੋ ਜਾਊਗਾ, ਠੀਕ ਆ ਜੀ। ਸੋ ਜਿੰਨੀ ਕੁ ਗੁੰਜਾਇਸ਼ ਆ ਵਿੱਚੋਂ ਛੋੜ ਛੱਪੇ ਦੀ ਮਾਨਤਾਨ ਹੋ ਜਾਊਗਾ।
ਹਾਂਜੀ ਹਾਂਜੀ।
ਸੋ ਵੱਛੀ ਤਕਰੀਬਨ,
ਦੁੱਧ ਵੀਰ ਜੀ ਚੌਦਾਂ ਲੀਟਰ ਹੀ ਆ ਥੱਲੇ ਮਿਲਤੀ ਵਾਲਾ, ਪਰ ਬਾਰਾਂ ਨੂੰ ਕਹਿ ਦੇਣੇ ਆਪਾਂ।
ਹਾਂ ਹਾਂ ਠੀਕ ਆ ਜੀ।
ਹਾਂਜੀ, ਚਵਾਈ ਵੀ ਇੱਕ ਨੰਬਰ ਵੀਰ ਜੀ, ਕੋਈ ਭੂਰ ਛੱਟਿਆ ਆਪਣੀ ਬਾਤ ਘੱਟ ਦੱਸਾਂ ਜੋ ਹੋਵੇ ਜੀ।
ਲਓ ਵੀ ਭਰਾ, ਹਾਂ ਠੀਕ ਆ। ਲਓ ਵੀ ਇਹ ਦੋਸਤੋ ਇਹਦੀ ਡਿਮਾਂਡ ਸੀਗੀ, ਇਹ ਕੀਮਤ ਆ ਇਸ ਵੱਛੀ ਦੀ। ਮਗਰ ਵੀ ਵੱਛੀ ਹੈ, ਆਪ ਵੱਛੀ ਹੈ, ਠੀਕ ਆ ਜੀ।
ਹਾਂਜੀ, ਚਾਰ ਦੰਦ ਵੱਛੀ ਆ।
ਆ ਚੌਕੀ ਚਾਰ ਦੰਦ ਜਿਹੜੀ ਕਨਫਰਮ ਤੁਹਾਨੂੰ ਕਰ ਹੀ ਦਿੱਤੀ ਆ। ਇੱਧਰ ਇੱਕ ਬਿੰਦੇ ਵੀਰ ਆਪਣੇ ਕੋਲ ਜਿਹੜੀ ਇੱਧਰ ਆਹ ਵੈੜ ਆ ਜਾਂਦੀ ਆ,
ਹਾਂਜੀ, ਇਹਨੂੰ ਵੀਰ ਜੀ ਚੌਥਾ ਦਿਨ ਹੋਇਆ ਸੂਈ ਨੂੰ, ਨਾੜੂ ਨਾਲ ਜੀ ਵੀਰ ਜੀ, ਇਹਨਾਂ ਕੋਈ ਆਖਿਆ ਨਹੀਂ ਹੈਗਾ।
ਚੌਂਕ ਦਿਨਾਂ ਦੀ ਵੀ। ਆ
ਅੱਜ ਅੱਜ ਚੌਥਾ ਦਿਨ ਪੂਰਾ ਜੀ ਉਹਨੂੰ ਵੀਰ ਜੀ, ਚਾਰ ਦਿਨ ਅੱਛਾ ਵੀਰ ਜੀ, ਚਾਰ ਦਿਨ
ਆ ਬੱਚਾ ਹੀ ਹੈ। ਬੱਚਾ ਬੱਚਾ। ਲਓ ਜੀ ਬੱਚਾ ਹੀ ਹੈ, ਠੀਕ ਹੈ। ਲਓ ਜੀ ਚਾਰਾਂ ਦਿਨਾਂ ਦੀ ਸੂਈ ਹੈ ਤੇ ਪਹਿਲਾ ਸੂਆ ਇਹ ਵੀ ਵੱਛੀ।
ਪਹਿਲਣ ਸੂਆ ਵੀਰ ਜੀ, ਸੋਲਾਂ ਕਿਲੋ ਬੋਲਾ ਥੱਲੇ ਤਿਆਰ ਕੱਚਾ ਦੁੱਧ ਆ, ਸੋਲਾਂ ਲੀਟਰ ਦੀ, ਚੌਦਾਂ ਲੀਟਰ ਕਹਿ ਕੇ ਚਵਾ ਦਾਂਗੇ ਜੀ, ਧਾਰ ਹੋਣ ਜਾਂ ਮਾਰੇ ਕੋਲ ਲੈ ਜਾਊਗੀ ਉਤਰਾ ਹੀ।
ਆ ਅੱਛਾ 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 ਹਾਂ, ਵੀ ਚੌਦਾਂ ਜਿਹੜਾ ਹੋਵੇ ਨਾ ਹੋਵੇ ਤਾਂ ਪਲੱਸ ਹੀ ਆ, ਪਰ ਚੌਦਾਂ ਲੀਟਰ ਚਵਾ ਦਾਂਗੇ ਜਿਹੜਾ।
ਸੋਲਾਂ ਲੀਟਰ ਵਾ ਤੇ ਪਰ ਚੌਦਾਂ ਕਹਿ ਕੇ ਦਵਾਂਗੇ ਵੀਰ ਜੀ ਆਪਾਂ। ਤਿਆਰ ਵੀਰ ਜੀ, ਜਿਹੜਾ ਮੌਕੇ ਤਿਆਰ ਜਿਹੜਾ ਚੌਦਾਂ ਲੀਟਰ ਆ ਹੋਊਗਾ, ਸੋਲਾਂ ਆਪਣੇ ਘਰੇ, ਅਗਲੇ ਘਰ ਚੌਦਾਂ ਚ ਚੌਦਾਂ ਘਲਾ ਦਾਂਗੇ ਆਪਾਂ ਵੀਰ ਜੀ ਇਹਨੂੰ।
ਠੀਕ ਹੈ, ਚਲੋ ਵਧੀਆ ਗੱਲ ਆ।
ਹਾਂਜੀ
ਲਓ ਭਿੰਦੇ ਵੀਰ ਇਹਨੂੰ ਖੋਲ ਕੇ ਤੋਰ ਦਿਆ ਜੇ। ਸੋ ਚੱਡੇ ਲੇਵੇ ਤੋਂ ਇੱਕ ਦੋਸਤੋ ਜੱਜਮੈਂਟ ਤੁਸੀਂ ਕਰ ਲਿਆ ਜੇ, ਹਜੇ ਤਿੰਨ ਚਾਰ ਕੁ ਦਿਨ ਦਾ ਸਮਾਂ ਬੌਲੇ ਬੂਲੇ ਦੇ ਵਿੱਚ ਜਾਂ ਬੌਲੇ ਚੋਂ ਬਾਹਰ ਹੀ ਆ, ਜਾਂ ਬੌਲੇ 'ਚ ਹੀ ਮੰਨ ਲਿਆ ਜੇ ਤਕਰੀਬਨ।
ਹਾਂਜੀ। ਆ ਚੌਥਾ ਦਿਨ ਹੀ ਵੀਰ ਜੀ ਸੂਈ ਨੂੰ।
ਤੇ ਬਾਕੀ ਕੋਈ ਫੋੜ ਛਾਂਕ ਨਹੀਂ ਗੀ ਵਾਧੂ, ਚਾਰੇ ਥਣ ਆਹ ਦੇਖੋ। ਸੋ ਪੰਦਰਾਂ ਸੋਲਾਂ ਪੰਦਰਾਂ ਸੋਲਾਂ ਹੀ ਹੋਵੇ ਨਾ ਹੋਵੇ ਤੇ ਪਰ ਚੌਦਾਂ ਕਿਲੋ ਦੀ ਸ਼ਹਿਦੀ ਦੇ ਵੀਰਾਂ ਦਾ ਵੀ ਆਪਾਂ ਸੇਲ ਕਰਾਂਗੇ। ਚੌਦਾਂ ਕਿਲੋ ਵੀਰ ਕੋਈ ਬੌਲਾ ਕੱਚਾ ਦੁੱਧ ਜਿੱਦਾਂ ਵੀ ਕਿਸੇ ਨੂੰ ਅੱਜ ਤਿੰਨਾਂ ਚੌਂ ਦਿਨਾਂ ਦੇ ਵਿੱਚ ਲੱਗੂ, ਉਹ ਮੰਨ ਕੇ ਸੌਦਾ ਕਰ ਲਿਓ। ਮੂੰਹ ਮੱਥੇ ਤੋਂ ਵੇਖ ਸਕਦੇ ਜੇ, ਆਹ ਫੇਸ ਕੁਆਲਿਟੀ ਇਹਦੀ ਮੂੰਹ ਮੱਥੇ ਤੋਂ, ਤੇ ਬਲੈਕ ਵਾਈਟ ਦਾ ਕੰਬੀਨੇਸ਼ਨ ਜਿਹਾ ਵੈੜ। ਆਹ ਦੇਖੋ,
ਥਾਣ ਵੀਰ ਚਵਾਈਆ ਲੱਗਾ ਬਹੁਤ ਜ਼ਿਆਦਾ ਇਹਨੂੰ।
ਆਹ ਨਹੀਂ ਥਣ ਬਹੁਤ ਗੱਲਾਂ ਹੀ ਖਾਂਦੀਆਂ ਕਿ
ਲੋ। ਹਾਂਜੀ
ਨਾ ਪੈਂਦੇ। ਇੱਕ ਵਾਰੀ ਵੀਰੇ ਗਾਂਹ ਜਾ ਕੇ ਦੋ ਕੁ ਗੇੜੇ ਕਢਾ ਦਿਆ ਜੇ, ਤੋੜ ਤੋਂ ਇੱਥੋਂ। ਲਓ ਜੀ ਠੀਕ ਆ। ਸੋ ਵੱਛੀ ਚੰਗੀ ਆ, ਬਿਲਕੁਲ ਕੰਪੈਕਟ ਜੈਡਰ ਦੇ ਵਿੱਚ, ਬੂਥੀ ਬਾਥੀ ਦੀ ਸੋਹਣੀ ਆ, ਠੀਕ ਆ ਜੀ। ਤੇ ਵਾਧੇ ਵਾਲੇ ਐਨੀਮਲ ਆ, ਕਿਉਂਕਿ ਬਿਲਕੁਲ ਇਹ ਕਰਮਾਂ ਵਾਲੀਆਂ ਪਲੂਣ ਪਹਿਲਾ ਪਹਿਲਾ ਸੂਆ ਸੂਈਆਂ ਨੇ। ਚੰਗੀ ਕੇਅਰ ਕਰ ਲਓਗੇ, ਠੀਕ ਆ ਜੀ। ਦੁੱਧ ਵਧਾਉਣਾ ਘਟਾਉਣਾ ਉਹ ਸੇਵਾ ਤੇ ਡਿਪੈਂਡ ਆ। ਹੁਣ ਜਿਹੜਾ ਚੌਦਾਂ ਕੁ ਕਿਲੋ ਮੇਰਾ ਭਰਾ ਮਿਹਨਤੀ ਵਾਲਾ ਬੁਰਾ ਤਸੱਲੀ ਕਰਕੇ ਲੈ ਕੇ ਜਾ ਸਕਦੇ ਹੋ। ਹਾਂ ਠੀਕ ਆ। ਅੱਛਾ ਬਿੰਦੇ ਵੀਰ, ਕੀ ਮੰਗ, ਕੀ ਡਿਮਾਂਡ ਕਰਤੀ ਇਹਦੀ?
ਵੀਰ ਜੀ ਮੁੱਲ ਤੇ ਪਚਵੰਜਾ ਹਜ਼ਾਰ ਰੁਪਈਆ ਵੀਰ ਜੀ ਕਰਦੇ ਇਹਦਾ ਮੁੱਲ, ਵਿੱਚੋਂ ਛੱਡਦਾ ਕਸਰ ਵੀਰ ਜੀ, ਪੂਰੇ ਇਕਵੰਜਾ ਹਜ਼ਾਰ ਦੀ ਦੇ ਦਈਏ ਬੱਚੀ।
ਹਾਂ, ਸ਼ਗਨ ਸਕੀਮ ਹੀ ਆ।
ਹਾਂਜੀ ਹਾਂਜੀ।
ਅੱਛਾ, ਇਕਵੰਜਾ ਹਜ਼ਾਰ
ਨਹੀਂ ਵੀਰ ਜੀ ਪੂਰੇ ਇੱਕ ਘਰ ਛੱਡਦਾ, ਪੰਜਾਹ ਇੱਕ ਛੱਡਦਾ, ਛੋੜ ਫਿਰ ਕਰਦਾ, ਪੰਜਾਹ ਦੇ ਅੰਦਰ ਦੇ ਦਾਂ, ਇੱਕ ਹਜ਼ਾਰ ਰੁਪਈਆ ਛੋੜ ਕਰ ਹੋਰ ਕਰਦਾ, ਉਣੰਜਾ ਹਜ਼ਾਰ ਰੁਪਈਆ ਦੇ ਦਾਂ ਵੀਰ ਜੀ, ਉਣੰਜਾ ਹਜ਼ਾਰ ਦੀ।
ਉਣੰਜਾ ਹਜ਼ਾਰ ਦੀ ਆ। ਔਰ ਲੈਸ ਲੂਸ ਕਰਕੇ ਦੇ ਦਈਏ ਮਾਲ ਹੈ ਉਣੰਜਾ ਹਜ਼ਾਰ ਦੀ।
ਹਾਂ ਵੀਰ ਜੀ ਕੋਈ ਗੱਲ ਨਹੀਂ ਵੀਰ ਜੀ।
ਲਓ ਵੀ ਐਂਡ ਤੋਂ ਐਂਡ ਜਿਹੜੀ ਉਣੰਜਾ ਹਜ਼ਾਰ ਦੀ ਮਿਲ ਜੂਗੀ।
ਵੀਰ ਜੀ ਹੋਊਗਾ ਦੁੱਧ ਸੋਲਾਂ ਲੀਟਰ ਵੀ, ਇਹਨਾਂ ਕੋਈ ਹੈਗਾ ਨਹੀਂ ਬੋਲਾ ਥੱਲੇ ਸੋਲਾਂ ਲੀਟਰ ਚੌਦਾਂ ਲੀਟਰ ਕਹਿੰਦੇ ਆ, ਇਹ ਕੰਮ ਨਹੀਂ ਜੀ ਹੈਗਾ ਜੀ ਹੈਗਾ ਵਾ।
ਆਹ ਠੀਕ ਆ, ਠੀਕ ਆ, ਬਿਲਕੁਲ ਬਿਲਕੁਲ।
ਹਾਂਜੀ
ਚਲੋ ਉਹਦੇ ਚ ਤਾਂ ਬਿੰਦੇ ਬਾਈ ਕੋਈ ਦੋ ਰਿਆ ਹੈ ਨਹੀਂ ਜਿਹਨੇ ਚੋ ਹੀ ਲੈਣੀ ਹਨਾ, ਆਪਾਂ ਤਾਂ ਵਾਰੀ ਵਾਰੀ ਕਹਿੰਦੇ ਆ ਇੱਥੇ ਵੀ ਚਾਰਾਂ ਦਿਨਾਂ ਦੀ ਸਾਰੀ।
ਹਾਂ ਵੀਰ, ਚੌਥਾ ਦਿਨ ਵੀ ਸੂਈ ਨੂੰ ਵੱਛੀ ਨੂੰ ਹੋਇਆ। ਹਾਂ ਚੌਂ ਦਿਨਾਂ ਦੀ।
ਬਿਲਕੁਲ। ਲਓ ਵੀ ਇਹ ਅੱਜ ਮਾਲ ਆ ਬਿੰਦੇ ਵੀਰ ਦੇ ਕੋਲ ਤੇ ਭਿੰਦੇ ਵੀਰ ਦੇ ਕੋਲ, ਠੀਕ ਆ ਜੀ।
ਹਾਂਜੀ।
ਪਿੰਡ ਪਰਿੰਗੜੀ ਵਾਲੇ ਭਰਾ ਨੇ ਆ ਤੇ ਚਾਰ ਹੀ ਵਹਿੜਾਂ ਨੇ, ਠੀਕ ਆ ਜੀ, ਚਾਰੇ ਸੂਏ ਸਵਾਏ ਪਸ਼ੂ ਆ। ਰੇਟ ਤੁਹਾਡੇ ਨਾਲ ਸਾਂਝੇ ਕਰ ਦਿੱਤੇ ਆ, ਜਿੰਨਾ ਜਿੰਨਾ ਇਸ ਵਕਤ ਬੌਲਾ ਜਾਂ ਦੁੱਧ ਇਹਨਾਂ ਦੇ ਥੱਲੇ ਹਾਜ਼ਰ ਆ ਉਹਦੀ ਡਿਟੇਲ ਤੁਹਾਨੂੰ ਆਪਾਂ ਦੇ ਦਿੱਤੀ ਆ। ਸੋ ਪਸ਼ੂ ਬਿਲਕੁਲ ਸਸਤੇ ਜਾਇਜ਼ ਰੇਟਾਂ ਦੇ ਉੱਪਰ ਆਉਂਦੇ ਰਹਿੰਦੇ ਆ, ਰੂਟੀਨ ਦੇ ਵਿੱਚ ਕੋਈ ਦੋ ਚਾਰ ਪੰਜ ਨਗ ਜਿਹੜੇ ਖੜੇ ਹੁੰਦੇ ਆ। ਤੇ ਆਓ ਇੱਥੇ ਆਣ ਕੇ ਆਪਣੀ ਤੁਸੀਂ ਤਸੱਲੀ ਕਰੋ, ਠੀਕ ਆ ਜੀ। ਤੇ ਇੱਕ ਬਿੰਦੇ ਬਾਈ ਇੱਕ ਨੰਬਰ ਆਪਣੇ ਕਰ ਦਿਓ ਸਾਂਝੇ ਵੀਰ।
ਬਾਹਠ ਅੱਠ ਉਣੰਜਾ ਗਿਆਰਾਂ ਦੋ ਸੱਤਰ।
ਹਾਂ ਹਾਂ ਭਿੰਦੇ।
ਅਠਾਨਵੇਂ ਸੱਤ ਪੈਂਹਠ ਜ਼ੀਰੋ ਚਾਲੀ ਅੱਸੀ। ਹਾਂਜੀ ਹਾਂਜੀ।
ਲਓ ਵੀ ਭਰਾਵੋ, ਇਹ ਨੰਬਰ ਸਕਰੀਨ ਦੇ ਉੱਪਰ ਚੱਲਣ ਡਏ ਆ, ਨੰਬਰਾਂ ਤੇ ਕਾਲ ਕਰੋ, ਗੱਲਬਾਤ ਕਰੋ। ਮਿਲਦੇ ਆ ਇੱਕ ਨਵੀਂ ਅਪਡੇਟ ਨਾਲ। ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਉਹ ਬੱਚਾ।